ਆ ਜਮਾ ਗਲਿਆ ਕੂਲਰ ਪੰਜ ਹਜ਼ਾਰ ਚ ਕੱਟਿਆ ਜਾਣਾ ਵਾ। ਉਹ ਕੱਟਿਆ ਕਿੱਥੇ ਜਾਣਾ ਵਾ? ਉਹ ਆਹ ਦੁਕਾਨ ਤੇ, maharaja furniture rajkot ਵਾਲਿਆਂ ਕੋਲੇ। ਬਾਬੂ ਜੀ ਸਤਿ ਸ੍ਰੀ ਅਕਾਲ, ਕੀ ਹਾਲ ਨੇ?
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ, ਚੜ੍ਹਦੀ ਕਲਾ, ਚੜ੍ਹਦੀ ਕਲਾ।
ਚੜ੍ਹਦੀ ਕਲਾ ਜੀ। ਇਹ ਸਹੀ ਗੱਲ ਆ ਕਿ ਕਿਵੇਂ ਇਹ ਪੱਖਾ, ਕੂਲਰ, ਟੀਵੀ ਜੋ ਵੀ ਤੁਹਾਡੇ ਕੋਲ ਲਟਰਮ ਪਟਰਮ ਕਬਾੜ
ਹਾਂਜੀ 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 ਜੋ ਵੀ ਚੀਜ਼ ਤੁਹਾਡੇ ਕੋਲ ਮਰਜ਼ੀ ਹੈ, ਤੁਹਾਡੀ ਪੁਰਾਣੀ ਪੰਜ ਹਜ਼ਾਰ ਰੁਪਏ ਦੀ ਕੱਟ ਕੇ ਨਵੀਂ ਚੀਜ਼ ਦੇ ਦਾਂਗੇ।
ਭਾਵੇਂ ਜਿੰਨੀ ਮਰਜ਼ੀ ਟੁੱਟੀ ਹੋ?
ਹਾਂਜੀ ਹਾਂਜੀ, ਜਿੰਨੀ ਮਰਜ਼ੀ ਟੁੱਟੀ ਹੋ। ਦੇਖੋ, ਜਿਵੇਂ ਆਪਣੇ ਕੋਲ ਇਸ ਤਰ੍ਹਾਂ ਕੂਲਰ ਆ ਗਏ, ਹੁਣ ਕੂਲਰਾਂ ਦਾ ਸੀਜ਼ਨ ਹੈਗਾ।
ਅੱਛਾ, ਹਾਂਜੀ,
ਆਪਣੇ ਕੋਲੇ ਪਿਛਲੀ ਵਾਰ ਮੋਸਟ ਮਾਡਰਨ ਕੂਲਰ ਬਹੁਤ ਵਧੀਆ ਵਿਕਿਆ ਪਲਾਸਟਿਕ ਦਾ। ਇਹ ਤੇਰਾਂ ਹਜ਼ਾਰ ਰੁਪਏ ਦਾ ਕੂਲਰ ਹੈਗਾ।
ਅੱਛਾ, ਹਾਂ,
ਅੱਗੇ ਗਾਹਕਾਂ ਦੀ ਕੀ ਡਿਮਾਂਡ ਸੀਗੀ, ਇਹਦੇ ਉੱਤੇ ਗ੍ਰਿਲ ਨਹੀਂ ਆਉਂਦੀ ਸੀਗੀ, ਹਵਾ ਸਿੱਧੀ ਪੈਂਦੀ ਸੀਗੀ।
ਅੱਛਾ, ਹੂੰ, ਹਵਾ, ਹਾਂਜੀ,
ਐਤਕੀ ਇਹਦੇ ਗ੍ਰਿਲ ਲਵਾਤੀ। ਰੇਟ ਤੇਰਾਂ ਹਜ਼ਾਰ ਰੁਪਏ ਹੈਗਾ, ਪੰਜ ਹਜ਼ਾਰ ਰੁਪਏ ਦਾ ਪੁਰਾਣਾ ਕੱਟ ਦਾਂਗੇ, ਅੱਠ ਹਜ਼ਾਰ ਰੁਪਏ ਦਾ ਕੂਲਰ ਹੈਗਾ, ਅੱਠ ਹਜ਼ਾਰ ਰੁਪਏ 'ਚ ਕੂਲਰ ਪੈ ਗਿਆ।
ਤੇਰਾਂ ਚੋਂ ਪੰਜ ਘਟਾਤੇ, ਅੱਠ ਜੀ ਪੈ ਗਿਆ। ਲੈ ਤੇਰਾਂ ਚੋਂ ਪੰਜ ਘਟਾ।
ਬਾਕੀ ਜੇ ਕਿਸੇ ਨੇ ਸਾਈਜ਼ ਕੋਈ ਵੱਡਾ ਲੈਣਾ, ਪੰਦਰਾਂ ਵਾਲਾ ਲੈਣਾ ਹੈਗਾ, ਕੋਈ ਗਿਆਰਾਂ ਵਾਲਾ ਲੈਣਾ ਹੈਗਾ, ਤਾਂ ਉਹ ਸਾਰੀ ਵੈਰਾਈਟੀ ਗਾਹਕ ਨੂੰ ਦਿਖਾ ਦਾਂਗੇ। ਜਿਸ ਤਰ੍ਹਾਂ ਗਾਹਕ ਕਹੂਗਾ ਉਸ ਤਰ੍ਹਾਂ ਦੀ ਵੈਰਾਈਟੀ ਦੇ ਦਾਂਗੇ।
ਜੇ ਕਿਸੇ ਨੇ ਬੈੱਡ ਲੈਣਾ ਵਾ, ਕਿਹੜੀ ਕਿਹੜੀ ਚੀਜ਼ ਤੇ ਪੁਰਾਣੀ ਚੀਜ਼ ਕੱਟੋਗੇ?
ਪੁਰਾਣੀ ਚੀਜ਼ ਜਿਵੇਂ ਬੈੱਡਾਂ 'ਚ ਬੈੱਡ ਕੱਟ ਦਾਂਗੇ, ਸੋਫੇ ਸੋਫਾ ਕੱਟ ਦਾਂਗੇ, ਕੂਲਰ 'ਚ ਕੂਲਰ ਕੱਟ ਦਾਂਗੇ, ਅਲਮਾਰੀ 'ਚੋਂ ਅਲਮਾਰੀ ਕੱਟ ਦਾਂਗੇ, ਟੀਵੀ 'ਚੋਂ ਪੰਜ ਹਜ਼ਾਰ ਦਾ ਟੀਵੀ ਕੱਟ ਦਾਂਗੇ।
ਜਿਵੇਂ ਬੈੱਡ 'ਚੋਂ ਕੂਲਰ ਕੱਟਿਆ ਜਾਊ?
ਕਰ ਦਾਂਗੇ ਕੋਈ ਨਾ, ਮੌਕੇ 'ਤੇ ਜਿਹੋ ਜਿਹੀ ਗਾਹਕ ਦੀ ਐਡਜਸਟਮੈਂਟ ਉਹ ਕਰ ਦਾਂਗੇ ਸਾਰੀ।
ਲੈ ਕਿਉਂ ਮੰਨਦੇ ਆ ਨਾ, ਦਾਤੀ ਫਰੇ ਵੀ ਆ, ਦੂਜੇ ਵੀ ਪਏ ਆ।
ਬਾਕੀ ਆਹ ਦਾਤੀ ਫਰੇ ਪੱਖੇ ਨੇਗੇ, ਜਿਵੇਂ ਛੱਬੀ ਸੌ ਰੁਪਏ ਦਾ ਪੱਖਾ ਜੀ ਆਪਣਾ ਇਹ।
ਹਾਂਜੀ
ਤੁਹਾਡੇ ਕੋਲ ਪੁਰਾਣਾ ਟੁੱਟਿਆ ਹੋਇਆ, ਖਰਾਬ, ਬੇਕਾਰ ਜਿਹੜਾ ਮਰਜ਼ੀ ਦਾਤੀ ਫਰਾ ਪੱਖਾ ਹੈਗਾ, ਉਹ ਤੁਹਾਡਾ ਹਜ਼ਾਰ ਦਾ ਕੱਟ ਕੇ ਸੋਲਾਂ ਸੌ ਰੁਪਏ ਨਾਲ ਲੈ ਲਾਂਗੇ,
ਹਾਂਜੀ, ਸੋਲਾਂ ਸੌ ਲੈ ਲਓ ਤੇ ਆ ਦੇ ਦੋਗੇ।
ਸੋਲਾਂ ਆਹ ਪੱਖਾ ਨਵਾਂ ਦੇ ਦਾਂਗੇ ਜੀ।
ਕਿਉਂ ਮੰਨਦੇ ਆ ਕਿ ਨਹੀਂ ਮੰਨਦੇ ਆ? ਇਹ ਵਧੀਆ ਚੀਜ਼ ਆ। ਅੱਛਾ,
ਹਾਂਜੀ ਹਾਂਜੀ ਬਾਕੀ ਇਸ ਤਰ੍ਹਾਂ ਮਸ਼ੀਨਾਂ ਆ ਗਈਆਂ, ਜਿਵੇਂ ਤੁਹਾਡੇ ਕੋਲ ਕੋਈ ਵੀ ਪੁਰਾਣੀ ਮਸ਼ੀਨ ਪਈ ਹੈਗੀ, ਪੰਜ ਹਜ਼ਾਰ ਰੁਪਏ ਦੀ ਕੱਢ ਦਾਂਗੇ।
ਇੱਕ ਗੋਦਰੇ,
ਸਾਡੇ ਕੋਲ ਗੋਦਰੇਜ ਮਿਲ ਜੂ, ਟਾਟਾ ਦੀ ਵੋਲਟਸ ਮਿਲ ਜੂ, ਲੋਇਡ ਮਿਲ ਜੂ, ਜਿਹੜੀ ਮਰਜ਼ੀ ਮਸ਼ੀਨ ਲੈ ਲਓ, ਤੁਹਾਡੀ ਪੁਰਾਣੀ ਪੰਜ ਹਜ਼ਾਰ ਦੀ ਕੱਢ ਦਾਂਗੇ।
ਹੂੰ,
ਜਿਵੇਂ ਸਾਡੀ ਲੋਇਡ ਦੀ ਮਸ਼ੀਨ ਹੈਗੀ, ਚੌਦਾਂ ਹਜ਼ਾਰ ਰੁਪਏ ਦੀ ਮਸ਼ੀਨ ਹੈਗੀ, ਪੰਜ ਦੀ ਕੱਟ ਕੇ ਨੌ ਹਜ਼ਾਰ ਰੁਪਏ ਰਹੇਗੀ।
ਹਾਂਜੀ, ਨੌ ਚ ਘਰੇ ਲੈ ਜਾਓ ਆਪਦੇ।
ਹਾਂਜੀ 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 ਬਾਕੀ ਇਸ ਤਰ੍ਹਾਂ ਫਿਰ ਫਰਿੱਜ ਆ ਜਾਣਗੇ, ਗਰਮੀਆਂ ਦਾ ਤੋਹਫਾ।
ਕਿਉਂ ਤੇ ਫਰਿੱਜਾਂ 'ਚ ਵੀ ਸੇਮ ਹੀ ਆਫਰ?
ਫਰਿੱਜਾਂ 'ਚ ਵੀ ਸੇਮ ਆਫਰ ਹੈਗੀ, ਪੰਜ ਹਜ਼ਾਰ ਰੁਪਏ ਦਾ ਪੁਰਾਣਾ ਫਰਿੱਜ 'ਚੋਂ ਪੁਰਾਣਾ ਫਰਿੱਜ ਕੱਢ ਦਾਂਗੇ, ਪੰਜ ਹਜ਼ਾਰ ਰੁਪਏ ਦਾ ਕੱਟਿਆ ਜਾਊਗਾ।
ਤੇ ਉਹ ਕੀ ਰੇਟ ਹੋਊਗਾ ਬਾਈ ਜੀ ਇਹਦਾ?
ਜਿਵੇਂ ਫਰਿੱਜ ਆਪਣੇ ਕੋਲ ਸਤਾਰਾਂ ਹਜ਼ਾਰ ਤੋਂ ਸ਼ੁਰੂ ਹੋ ਜਾਂਦਾ ਜੀ, ਸਤਾਰਾਂ ਵਾਲੇ 'ਚੋਂ ਪੰਜ ਕੱਟ ਕੇ ਬਾਰਾਂ ਹਜ਼ਾਰ ਰੁਪਏ ਦਾ ਪਊਗਾ।
ਜੀ ਬਾਰਾਂ ਦੀ ਪੈ ਜਾਣੀ ਆ। ਸਾਰਾ ਕੁਛ ਯਾਰ ਜੋ ਅੰਦਰ ਪਿਆ ਸਮਾਨ ਸਾਰਾ ਤੁਸੀਂ ਲਿਜਾ ਸਕਦੇ ਹੋ, ਕਬਾੜ ਲਿਆ ਕੇ ਉਹਨੂੰ ਕਟਾ ਜਾਓ ਵਿੱਚ।
ਹਾਂਜੀ ਹਾਂਜੀ ਜਿਵੇਂ ਹੁਣ ਆਹ ਅਲਮਾਰੀਆਂ ਆ ਗਈਆਂ ਜੀ, ਅਲਮਾਰੀ ਹੈਗੀ ਜਿਵੇਂ ਆਪਣੀ ਸੋਲਾਂ ਹਜ਼ਾਰ ਦੀ, ਪੰਦਰਾਂ ਹਜ਼ਾਰ ਦੀ, ਬਾਰਾਂ ਹਜ਼ਾਰ ਦੀ, ਤੇਰਾਂ ਹਜ਼ਾਰ ਦੀ, ਜਿਹੋ ਜਿਹੀ ਮਰਜ਼ੀ ਅਲਮਾਰੀ ਲੈ ਲਓ, ਉਹ 'ਚੋਂ ਪੰਜ ਹਜ਼ਾਰ ਰੁਪਏ ਦੀ ਤੁਹਾਡੀ ਪੁਰਾਣੀ ਅਲਮਾਰੀ ਕੱਟੀ ਜਾਊਗੀ।
ਹਾਂਜੀ ਹਾਂਜੀ,
ਬਾਰਾਂ ਜੇ ਇੱਕ ਚੀਜ਼ 'ਚੋਂ ਇੱਕ ਚੀਜ਼ ਕੱਟੀ ਜਾਣੀ ਹੈ ਜੀ।
ਇਹ ਇੱਕ ਚੀਜ਼ ਕੱਟੀ ਨਹੀਂ, ਇੱਕ ਚੀਜ਼
ਇਹ ਪਹਿਲੀ ਗੱਲ ਹੈ, ਕਈ ਗਾਹਕ ਕਹਿੰਦੇ ਨੇ ਅਸੀਂ ਚਾਰ ਚੀਜ਼ਾਂ ਲੈਂਦੀ, ਇੱਕ ਕੱਟ ਦਿਓ। ਇੱਕ ਚੀਜ਼ ਦੇ ਵਿੱਚੋਂ ਇੱਕ ਚੀਜ਼ ਕੱਟੀ ਜਾਣੀ ਹੈ।
ਉਹ ਫਿਰ ਕੀ ਲੈ।
ਮੰਨ ਲਓ ਪੰਦਰਾਂ ਹਜ਼ਾਰ ਦੀ ਤੁਸੀਂ ਅਲਮਾਰੀ ਲੈ ਲਈ, ਇਹ ਵੱਡੀ ਅਲਮਾਰੀ ਹੈਗੀ, ਤੁਸੀਂ ਆਮ ਬਾਜ਼ਾਰ 'ਚ ਪਹਿਲਾਂ ਲੈਣ ਜਾਓਗੇ ਤੁਹਾਨੂੰ ਸਤਾਰਾਂ ਅਠਾਰਾਂ ਹਜ਼ਾਰ ਤੋਂ ਘੱਟ ਨਹੀਂ ਮਿਲਦੀ।
ਹਾਂਜੀ ਹਾਂਜੀ,
ਪਹਿਲਾਂ ਤਾਂ ਆਪਣਾ ਰੇਟ ਇਹਦਾ ਪੰਦਰਾਂ ਹਜ਼ਾਰ ਰੁਪਈਆ ਹੈਗਾ, ਫਿਰ ਪੰਜ ਹਜ਼ਾਰ ਦੀ ਤੁਹਾਡੀ ਪੁਰਾਣੀ ਅਲਮਾਰੀ ਕੱਟ ਦਾਂਗੇ, ਦਸ ਹਜ਼ਾਰ ਰੁਪਈਆ ਲੱਗੂਗਾ।
ਹੂੰ ਹੂੰ, ਬਿਲਕੁਲ
ਮੰਨ ਲਓ ਤੁਸੀਂ ਸਾਥੋਂ ਕੋਈ ਨਵਾਂ ਸਮਾਨ ਲੈਂਦੇ ਹੋਗੇ, ਜਿਵੇਂ ਪੈਕੇਜ ਵਗੈਰਾ ਲੈਂਦੇ ਹੋਗੇ, ਉਹਦੀ ਡਿਲੀਵਰੀ ਫ੍ਰੀ ਹੈਗੀ।
ਜੀ,
ਜਿਹੜਾ ਪੁਰਾਣੇ ਵਟੇ ਨਵਾਂ ਸਮਾਨ ਲੈਂਦਾ ਉਹਦਾ ਡਿਲੀਵਰੀ ਚਾਰਜ ਗਾਹਕ ਦਾ ਹੈਗਾ।
ਉਹਦਾ ਡਿਲੀਵਰੀ ਚਾਰਜ ਅਲੱਗ।
ਹਾਂ, ਆਪਾਂ ਤਾਂ ਕਿ ਸਾਰੀਆਂ ਗੱਲਾਂ ਕਲੀਅਰ ਕਰਦੇ, ਕੱਲ੍ਹ ਨੂੰ ਕੋਈ ਦਿੱਕਤ ਨਾ ਆਵੇ ਗਾਹਕ ਦੀ।
ਬਿਲਕੁਲ ਜੀ ਬਿਲਕੁਲ। ਅਲਮਾਰੀਆਂ ਬਹੁਤ ਵੈਰਾਈਟੀ ਆ ਵੀ ਤੁਹਾਡੇ ਕੋਲ।
ਅਲਮਾਰੀਆਂ ਜਿਹੋ ਜਿਹੀਆਂ ਮਰਜ਼ੀ ਲੈ ਲਓ, ਡਰੈਸਿੰਗ ਜਿਹੋ ਜਿਹੀ ਮਰਜ਼ੀ ਲੈ ਲਓ ਜੀ, ਚੀਜ਼ ਇੱਕ ਤੋਂ ਇੱਕ ਮਿਲ ਜੂਗੀ।
ਹਾਂ, ਇੱਕ ਤੋਂ
ਜਿਵੇਂ ਹੁਣ ਐਲ ਈ ਡੀ ਪੈਨਲ ਹੈਗਾ ਆਪਣਾ, ਤੁਹਾਡੀ ਪਿਛਲੀ ਵਾਰ ਭਰੇਜ ਤੁਸੀਂ ਮਿਲੇ ਸਾਲ ਬਾਅਦ ਹੋ ਕਿਸੇ ਨੂੰ ਲੱਭਦੀ ਥੱਕ ਗਏ, ਪਤਾ ਨਹੀਂ ਤੁਸੀਂ ਕਿੱਥੇ ਵਗ ਗਏ।
ਜੀ ਜੀ ਆ ਗਈ।
ਹਾਂ, ਆਹ ਤੁਹਾਡਾ ਤੁਹਾਡੀ ਵੀਡੀਓ 'ਚ ਪਿਛਲੀ ਚ ਐਲ ਈ ਡੀ ਪੈਨਲ ਇੰਨਾ ਵੇਚਿਆ, ਕੋਈ ਟਿਕਾਣਾ ਨਹੀਂਗਾ।
ਹਾਂਜੀ, ਹਾਂ,
ਪਿਛਲੇ ਸਾਲ ਵੀ ਇਹਦਾ ਰੇਟ ਪੰਦਰਾਂ ਹਜ਼ਾਰ ਰੁਪਈਆ ਸੀਗਾ, ਅੱਜ ਵੀ ਪੰਦਰਾਂ ਹਜ਼ਾਰ ਰੁਪਈਆ ਹੈਗਾ। ਲੋਕ ਕੀ ਕਰਦੇ ਨੇ, ਬਾਰਾਂ ਐਮ ਐਮ ਪਲਾਈ ਲਾਈ ਜਾਂਦੇ ਨੇ, ਆਪਾਂ ਉੱਨੀ ਐਮ ਐਮ ਵੀ ਜੋੜ ਕੇ ਦੋ ਦੋ ਲਾਈਆਂ ਹੋਈਆਂ ਨੇਗੀਆਂ।
ਹੂੰ,
ਤੁਸੀਂ ਡਬਲ ਕੀਤਾ, ਦੇਖੋ ਇੱਥੋਂ ਵੀ ਡਬਲ ਆ ਜੀ, ਇੱਥੋਂ ਵੀ ਡਬਲ ਹੈਗਾ।
ਡਬਲ ਕੀਤਾ ਕੰਮ। ਹਾਂਜੀ, ਹਾਂ, ਮਜ਼ਬੂਤੀ
ਕੰਮ ਦੇਖੋ ਐਨ, ਕੰਮ ਦੇ ਵਿੱਚ ਕੋਈ ਕਮੀ ਨਹੀਂ ਹੈਗੀ। ਪੰਦਰਾਂ ਹਜ਼ਾਰ ਰੁਪਏ ਦਾ ਇਹਦੇ, ਪੁਰਾਣਾ ਕੂਲਰ ਕਟਾ ਲਓ ਪੰਜ ਹਜ਼ਾਰ ਦਾ, ਪੁਰਾਣੀ ਅਲਮਾਰੀ ਕਟਾ ਲਓ ਪੰਜ ਹਜ਼ਾਰ ਦੀ, ਪੁਰਾਣੀ ਜੋ ਚੀਜ਼ ਮਰਜ਼ੀ ਕਟਾ ਲਓ, ਇੱਕ ਚੀਜ਼ 'ਚ ਪੰਜ ਹਜ਼ਾਰ ਦੀ ਕੱਟ ਦਾਂਗੇ।
ਦਸ ਹੀ ਰਹਿ ਜੂ। ਬਿਲਕੁਲ ਬਿਲਕੁਲ।
ਵੈਰਾਈਟੀ ਤੁਸੀਂ ਜਿੰਨੀ ਮਰਜ਼ੀ ਦੇਖ ਲਓ, ਅਲਮਾਰੀਆਂ ਇੱਕ ਤੋਂ ਇੱਕ ਮਿਲ ਜੂ, ਵਧੀਆ ਤੋਂ ਵਧੀਆ, ਜਿਹੋ ਜਿਹੀ ਮਰਜ਼ੀ ਲੈ ਲਓ।
ਆਹ ਅਲਮਾਰੀਆਂ ਦੇਖ ਲੈ।
ਜੂਵੀ ਅਲਮਾਰੀਆਂ ਮਿਲ ਜਾਣਗੀਆਂ, ਦੇਖੋ ਜੂਵੀ ਅਲਮਾਰੀਆਂ ਮਿਲ ਜਾਣਗੀਆਂ, ਇੱਕ ਤੋਂ ਇੱਕ ਵਧੀਆ ਅਲਮਾਰੀ ਪਈ ਹੈਗੀ
ਹੂੰ ਹੂੰ ਦੇਖ, ਸਹੀ ਹੈ, ਸਹੀ ਆ ਗੱਲ। ਅਲਮਾਰੀਆਂ ਦੇ ਮਸਲੇ 'ਚ ਤਾਂ ਬਾਈ ਤੁਸੀਂ ਕਿੰਗ ਹੋ।
ਜਿੱਡੀ ਦੂਰ ਤੱਕ।
ਇੰਡੀਆ ਦੇ ਨੰਬਰ ਇੱਕ ਸ਼ੋਰੂਮਾਂ 'ਚ ਆਉਂਦਾ ਵਾ ਜੀ, ਸਭ ਤੋਂ ਵੱਡੇ ਸ਼ੋਰੂਮਾਂ 'ਚ।
ਆਹ ਦੇਖੋ ਐਲਈਡੀ ਪੈਨਲ ਕਿੰਨਾ ਸ਼ਾਨਦਾਰ ਬਣਾਇਆ, ਗਾਹਕ ਦੇ ਆਰਡਰ ਦੇ ਰੂਮ ਦੇ ਮੁਤਾਬਕ ਬਣਾ ਕੇ ਦਿੱਤਾ ਹੈਗਾ।
ਹਾਂ, ਕਸਟਮਾਈਜ਼ ਵੀ ਕਰ ਦਿੰਦੇ ਹੋ?
ਕਸਟਮਰ ਜਿਹੋ ਜਿਹਾ ਮੈਂ ਗਾਹਕ ਹੋਊ ਉਸ ਤਰ੍ਹਾਂ ਹੀ ਬਣਾ ਦਾਂਗੇ ਜੀ।
ਲੈ,
ਆਹ ਦੇਖੋ ਮੰਦਰ, ਬੜੇ ਵੈਰਾਈਟੀ ਮੰਦਰਾਂ 'ਚ ਮਿਲ ਜੂਗੀ, ਕ੍ਰਿਸ਼ਨ ਭਗਵਾਨ ਦਾ, ਬਾਬੇ ਨਾਨਕ ਦਾ, ਜਿਸ ਤਰ੍ਹਾਂ ਗਾਹਕ ਕਹੂਗਾ ਉਸ ਤਰ੍ਹਾਂ ਫੋਟੋ ਲਾ ਕੇ ਉਵੇਂ ਬਣਾ ਕੇ ਦੇ ਦਾਂਗੇ, ਸ਼ਰਧਾ ਦੇ ਹਿਸਾਬ ਨਾਲ ਜਿਹੋ ਜਿਹਾ ਮਰਜ਼ੀ ਹੈ ਜੀ।
ਜੋ ਵੀ ਤੁਸੀਂ ਹੈ ਨਾ, ਹਾਂ, ਆਪਦੀ ਸ਼ਰਤ ਦੇ ਹਿਸਾਬ ਨਾਲ। ਲੈ, ਕਿਉਂ ਮੰਨਦੇ ਆ ਨਾ ਗੱਲਬਾਤ, ਇਹ ਐਵੇਂ ਨਹੀਂ ਗੱਲਾਂ ਹੁੰਦੀਆਂ ਮਾ।
ਬਾਕੀ ਤੁਹਾਨੂੰ ਹੋਰ ਵੈਰਾਈਟੀ ਦਿਖਾਉਣਾ, ਇੱਧਰ ਅਲਮਾਰੀਆਂ ਦੀ, ਲੋਹੇ ਦੀ ਅਲਮਾਰੀ ਦਿਖਾਉਣੇ ਹੈਗੇ।
ਹਾਂਜੀ,
ਹੋਰ ਵੈਰਾਈਟੀ ਬਹੁਤ ਹੈ ਅਲਮਾਰੀਆਂ ਦੀ, ਕੋਈ ਕਮੀ ਨਹੀਂ ਹੈਗੀ, ਵੈਰਾਈਟੀ ਬਹੁਤ ਹੈਗੀ। ਹਰੇਕ ਚੀਜ਼ ਦੇ ਵਿੱਚੋਂ ਇੱਕ ਚੀਜ਼ ਦੇ ਵਿੱਚੋਂ ਇੱਕ ਚੀਜ਼ ਕੱਟੀ ਜਾਣੀ ਹੈਗੀ, ਪੰਜ ਹਜ਼ਾਰ ਦੀ ਕੱਟੀ ਜਾਣੀ ਹੈਗੀ।
ਹਾਂ, ਪੰਜ ਹਜ਼ਾਰ ਪੰਜ ਹਜ਼ਾਰ ਰਕਮ ਵੱਡੀ ਬਣ ਜਾਂਦੀ ਆ।
ਹਾਂਜੀ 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 ਹਾਂਜੀ। ਕੋਈ ਟੁੱਟਿਆ ਕੂਲਰ ਹੈਗਾ, ਕੋਈ ਫਰਿੱਜ ਹੈਗਾ, ਕੋਈ ਵਾਸ਼ਿੰਗ ਮਸ਼ੀਨ ਹੈਗੀ, ਕੋਈ ਬੈੱਡ ਹੈਗਾ, ਕੋਈ ਸੋਫਾ ਹੈਗਾ, ਪੰਜ ਹਜ਼ਾਰ ਰੁਪਏ ਦਾ ਕੱਟਿਆ ਜਾਣਾ ਜੀ।
ਲੈ ਜੀ। ਹੂੰ ਉੱਤੇ ਵੀ ਤਿੰਨ ਚਾਰ ਮੰਜ਼ਿਲਾਂ ਹੈਗੀਆਂ, ਹੁਣ ਕਿਹੜੇ ਪਾਸੇ ਨੂੰ ਚੱਲ ਗਏ?
ਉਹ ਉੱਪਰ ਵੀ ਬਥੇਰੀ ਵੈਰਾਈਟੀ। ਆਹ ਦੇਖੋ ਜੀ, ਇੱਧਰ ਇਹਦਾ ਖੂਫੀਆ ਰਸਤੇ ਬਹੁਤ ਨੇਗੇ।
ਲੈ, ਕਿਉਂ ਇਹਦਾ ਤਾਂ ਜੀਪੀਐਸ ਲੈ ਕੇ ਦੁਕਾਨ 'ਚ ਵੜਨਾ ਪਊ, ਕੱਲੇ ਕਹਿ ਰਹੇ ਅੰਦਰ ਨੂੰ ਆ ਵੜਿਓ, ਗਵਾਚ ਜਾਓਗੇ।
ਆਹ ਲਓ, ਆਹ ਦੇਖੋ, ਆਹ ਦੇਖੋ ਜੀ, ਆਹ ਦੇਖੋ। ਇਹ ਐਂ ਜਿਵੇਂ ਜਿਹੋ ਜਿਹੀ ਬੀ ਐਮ ਡਬਲਯੂ ਗੱਡੀ ਲੈ ਲਈ, ਜਿਹੋ ਜਿਹੀ ਅਲਮਾਰੀ ਲੈ ਲਈ, ਇਹੋ ਜਿਹੀਆਂ ਚੀਜ਼ਾਂ ਨੇਗੀਆਂ ਸ਼ਾਨਦਾਰ।
ਆ ਲੈ, ਜਵਾਕਾਂ ਨੂੰ।
ਆਹ ਸਾਰੇ ਲੋਕ ਪੂਰੇ ਹੈ ਨਾ, ਜਾਣੀ ਕਿ ਪੂਰੇ ਵਧੀਆ ਟੌਪੋ ਟੌਪ ਦੇ ਅਲਮਾਰੀਆਂ ਨੇ, ਸਾਰੀਆਂ ਕੰਪਨੀ ਦੀਆਂ ਅਲਮਾਰੀਆਂ ਨੇਗੀਆਂ।
ਹੂੰ ਕੰਪਨੀ,
ਜਿਹੋ ਜਿਹੀ ਮਰਜ਼ੀ ਅਲਮਾਰੀ ਲੈ ਲਓ, ਜਿਹੋ ਜਿਹੀ ਮਰਜ਼ੀ ਵੈਰਾਈਟੀ ਲੈ ਲਓ, ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਹੈਗੀ।
ਹਾਂ ਸਹੀ ਆ,
ਵੈਰਾਈਟੀ ਇੱਕ ਤੋਂ ਇੱਕ ਪਈ ਹੈਗੀ, ਰੰਗ ਰੰਗਾਂ ਮੈਚਿੰਗ ਬਹੁਤ ਹੈਗੀ। ਰੰਗ ਦੇਖੋ ਇੱਕ ਤੋਂ ਇੱਕ ਰੰਗ ਹੈ, ਜਿਹੋ ਜਿਹੀ ਗਾਹਕ ਦੀ ਚੁਆਇਸ ਹੈਗੀ ਉਹੋ ਜਿਹੀ ਚੀਜ਼ ਮਿਲ ਜੂ।
ਬਿਲਕੁਲ।
ਦੇਖੋ ਕੰਮ ਦੇਖੋ, ਆਹ ਲੋਹੇ ਦੀਆਂ ਅਲਮਾਰੀਆਂ।
ਲੈ, ਆ ਆ ਲੋਹੇ ਦੀਆਂ ਹੋ ਗਈਆਂ ਹਨਾ, ਉਹ ਪਲਾਈਵੁੱਡ ਸੀ।
ਹਾਂਜੀ ਹਾਂਜੀ।
ਹੂੰ ਆ ਪਟਾਕੇ ਮਾਰਨ ਫਰੀ। ਲੈ ਵੀ, ਇਹ ਜੀਪੀਐਸ ਲਾ ਕੇ ਦੁਕਾਨ ਚ ਆਉਣਾ ਪਊਗਾ, ਇੰਨੀ ਵੱਡੀ, ਉੱਤੇ ਵੀ ਦੋ ਤਿੰਨ ਮੰਜ਼ਿਲਾਂ ਵਾ।
ਹੋਰ ਦਿਖਾਉਣਾ ਹੈ ਤਾਂ ਤੁਹਾਨੂੰ ਖੂਫੀਆ ਹੋਰ ਸੁਰੰਗ ਹੈਗੀ ਇੱਕ ਹੋਰ।
ਆਜੋ ਆਜੋ, ਉੱਧਰ ਚੱਲਦੇ ਆ।
ਹਾਂਜੀ ਹਾਂਜੀ ਹਾਂਜੀ
ਆ ਕਿਸੇ ਨੇ ਸਿੱਧੂ ਮੂਸੇ ਵਾਲੇ ਦਾ ਵੀ ਬਣਵਾਇਆ ਹੋਊਗਾ ਨਾ।
ਹਾਂਜੀ ਹਾਂਜੀ ਸਿੱਧੂ ਮੂਸੇਵਾਲੇ ਦੇ ਆਰਡਰ ਤੇ ਬਣੀ ਹੋਈ ਅਲਮਾਰੀ ਹੈ ਜੀ ਗਾਹਕ ਦੀ। ਜੇ ਕਿਸੇ ਨੇ ਆਪਦੇ ਜਵਾਕ ਦੇ ਜਨਮ ਦਿਨ ਤੇ ਦੇਣੀ ਹੈ, ਫੋਟੋ ਲਾਉਣੀ ਹੈ, ਫੋਟੋ ਭੇਜ ਦਿਓ, ਉਹੀ ਫੋਟੋ ਲਾ ਕੇ ਸੇਮ ਅਲਮਾਰੀ ਬਣਾ ਦਾਂਗੇ।
ਹਾਂ, ਹੂੰ ਜਿਵੇਂ ਜਵਾਕਾਂ ਦਾ ਕਿਤਾਬਾਂ ਵਾਲਾ ਰੂਮ ਹੁੰਦਾ ਵਾ, ਉਹਨੂੰ ਡਿਜ਼ਾਈਨ ਕਰਨਾ, ਉਹਦੀਆਂ ਅਲਮਾਰੀਆਂ।
ਹਾਂ ਹਾਂਜੀ ਹਾਂਜੀ, ਉਵੇਂ ਉਵੇਂ ਡਿਜ਼ਾਈਨ ਕਰ ਦਾਂਗੇ ਜੀ, ਜਿਸ ਤਰ੍ਹਾਂ ਮਰਜ਼ੀ ਕਰਾ ਲਓ ਜੀ।
ਹੂੰ ਸਹੀ ਆ, ਬਿਲਕੁਲ ਬਿਲਕੁਲ। ਬਹੁਤ ਕਮਾਲ ਬਈ, ਗੱਲ ਵੱਡੀ ਆ। maharaja furniture rajkot. ਇੱਧਰ ਚੱਲ ਗਏ ਬਾਈ ਜੀ, ਆਜੋ ਇੱਧਰਲੇ ਪਾਸੇ।
ਹਾਂਜੀ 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 ਹਾਂਜੀ।
ਲੈ ਵੀ ਪ੍ਰੀਤ, ਆ ਜਾ ਕਰਾਂ ਕਿੱਧਰ?
ਇੱਧਰ ਆ ਜਾਓ ਇੱਧਰ। ਉਹ ਨੀਰਜਾ,
ਲੈ ਵੀ ਇੱਧਰ ਵੀ ਆਜੋ। ਲੈ ਆ ਵੀ, ਕਿਉਂ ਇੰਨੇ ਭੀੜੇ ਰਸਤੇ ਤਾਂ ਕਿਲਿਆਂ 'ਚ ਨਹੀਂ ਹੁੰਦੇ ਜਿੰਨੇ ਇੱਧਰ ਰੱਖੇ ਹੋਏ ਇਹਨਾਂ ਦੇ।
ਤੁਸੀਂ ਅਲਮਾਰੀਆਂ ਦੇਖੋ ਜੀ, ਦੇਖੋ ਯੂਵੀ ਅਲਮਾਰੀ ਦੇਖੋ, ਹੈ ਪਈ ਹੈ ਨਾ ਸ਼ੀਸ਼ੇ ਵਰਗੀਆਂ ਚਮਕਦੀ ਹੈਗੀ।
ਹਾਂ, ਆ ਲੈ, ਨਹੀਂ ਹੈ ਤਾਂ ਗੱਲ ਗੱਲ
ਕੰਮ ਦੇਖੋ, ਧਾਰ ਦੇਖੋ ਕਿੰਨੀ ਬਰੀਕ ਹੈ ਵਿੱਚ। ਇਹ ਥੋੜੀ ਆ ਵੀ ਐ ਵੀ ਇੱਕ ਵਾਰ ਕੱਢਤੀ ਕਟਰ ਦੇ ਵਿੱਚ ਦੀ ਮੋਟੀ ਧਾਰ ਬਰੀਕ ਧਾਰ ਬਣ ਗਈ।
ਹਾਂ, ਹੂੰ ਕੱਚਾ ਕੰਮ ਕੋਈ ਨਹੀਂ।
ਕੱਚਾ ਕੰਮ ਕੋਈ ਨਹੀਂ, ਸਾਰਾ ਕੰਮ ਟੌਪ ਤੋਂ ਟੌਪ ਤੋਂ ਟੌਪ ਦਾ ਕੰਮ ਹੈ ਜੀ।
ਹੂੰ ਬਿਲਕੁਲ, ਤੇ ਆਮ ਬੰਦੇ ਦੇ ਬਜਟ ਚ ਆਉਣ ਵਾਲੀਆਂ।
ਬਜਟ 'ਚ ਆਉਂਦੀ ਹੈ, ਹਰੇਕ ਬੰਦੇ ਦੇ ਬਜਟ 'ਚ ਆਉਣ ਵਾਲੀ ਚੀਜ਼ ਹੈ ਜੀ।
ਹੂੰ
ਹਰੇਕ ਨਾਲ ਪੁਰਾਣੀ ਨਾਲ ਦਾ ਬਾਹਲੀ ਸੁਵਿਧਾ ਗਾਹਕ ਨੂੰ, ਟੁੱਟਿਆ ਕੂਲਰ ਦੇ ਜਾਓ, ਫਰਿੱਜ ਦੇ ਜਾਓ, ਅਲਮਾਰੀ ਦੇ ਜਾਓ, ਪੰਜ ਹਜ਼ਾਰ ਦੀ ਕੱਟ ਦਾਂਗੇ।
ਹਾਂ, ਆਹ
ਐਦੂ ਵੱਡੀ ਸਹੂਲਤ ਨਹੀਂ ਹੋ ਸਕਦੀ ਪੰਜਾਬ 'ਚ ਕਿਸੇ ਨੂੰ।
ਗਾਂ ਮੱਛਰੀ ਬਹਿਣਾ ਉਹਨਾਂ ਦੇ ਉੱਤੇ, ਪਾਣੀ ਪੈ ਗਿਆ, ਮੀਂਹ ਪੈ ਗਿਆ ਤਾਂ ਮੱਛਰ ਜਮਾ ਹੋਣਾ, ਇਹਨਾਂ ਨੂੰ ਫੜਾ ਜਾਓ, ਆਪੇ ਨਿਬੜਦੇ ਰਹਿਣਗੇ।
ਹਾਂਜੀ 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 ਹਾਂਜੀ।
ਲੈ almariyan ਬਹੁਤ ਆ ਵੀ, ਵੈਰਾਈਟੀ ਮੈਂ ਨਹੀਂ ਦੇਖੀ ਨਹੀਂ ਕਿਸੇ ਦੇ। ਤੇ ਤਾਂ ਸੋਫਿਆਂ ਬੈੱਡਾਂ ਦੀ ਵੀ ਬਹੁਤ ਆ।
ਸੋਫੇ 'ਚੋਂ ਸੋਫਾ ਕੱਢ ਦਾਂਗੇ, ਬੈੱਡ 'ਚੋਂ ਬੈੱਡ ਕੱਢ ਦਾਂਗੇ, ਅਲਮਾਰੀ 'ਚੋਂ ਅਲਮਾਰੀ ਕੱਢ ਦਾਂਗੇ।
ਬਿਲ
ਜਿਹੜੀ ਚੀਜ਼ ਮਰਜ਼ੀ ਕਟਾ ਲਓ, ਪੰਜ ਹਜ਼ਾਰ ਰੁਪਏ ਦੀ ਇੱਕ ਚੀਜ਼, ਇੱਕ ਚੀਜ਼ ਮਗਰ ਕੱਟ ਦਾਂਗੇ।
ਬਿਲਕੁਲ।
ਏਸੀ ਮਗਰ ਜੇ ਤੁਸੀਂ ਏਸੀ ਕਟਾਉਣਾ, ਏਸੀ ਸੱਤ ਹਜ਼ਾਰ ਰੁਪਏ ਦਾ ਕੱਟ ਦਾਂਗੇ।
ਅੱਛਾ, ਉਹ ਮਹਿੰਗਾ
ਪੁਰਾਣਾ ਏਸੀ ਜਿਹੜਾ ਮਰਜ਼ੀ ਕਟਾ ਲਓ, ਸੱਤ ਹਜ਼ਾਰ ਰੁਪਏ ਦਾ ਕੱਟਿਆ ਜਾਊਗਾ।
ਸੱਤ ਹਜ਼ਾਰ ਦਾ ਏਸੀ ਕੱਟਿਆ ਜਾਣਾ, ਜੋ ਵਿੰਡੋ ਵਾਲਾ ਹੋਵੇ ਕਿਹੜਾ ਹੋਵੇ।
ਜਿਹੜਾ ਮਰਜ਼ੀ ਹੋਵੇ, ਸੱਤ ਹਜ਼ਾਰ ਦਾ ਕੱਟ ਦਾਂਗੇ ਜੀ।
ਲੈ ਕਿਉਂ, ਆਹ ਤਾਂ ਗੱਲ ਫਿਰ ਆ ਫਿਰ ਬਾਈ ਜੀ। ਹੁਣ ਕਿਹੜੇ ਪਾਸੇ ਨੂੰ ਚੱਲ ਗਏ?
ਆਹ ਦੇਖੋ, ਬਸ ਮੇਨ ਤਾਂ ਹੁਣ ਇਸ ਟਾਈਮ ਕੂਲਰਾਂ ਦਾ, ਫਰਿੱਜਾਂ ਦਾ ਹੀ ਮੇਨ ਤਾਂ ਸਾਰਾ ਸਿਸਟਮ ਹੈ।
ਹਾਂ, ਮੇਨ ਆਪਾਂ ਕੂਲਰ ਹੀ ਪ੍ਰਮੋਟ ਕਰਨੇ ਆ
ਮੇਨ ਤਾਂ ਕੂਲਰ ਹੀ ਚੱਲਣੇ ਹੁਣ, ਕੂਲਰ, ਫਰਿੱਜ, ਵਾਸ਼ਿੰਗ ਮਸ਼ੀਨ, ਇਹੀ ਚੀਜ਼ਾਂ ਨੇ ਵਿਕਣਾ ਮੇਨ।
ਜੀ।
ਇਨਵੇਟਰ ਬੈਟਰਾ, ਮੰਨ ਲਓ ਤੁਸੀਂ ਇਨਵੇਟਰ ਬੈਟਰਾ ਲੈਣਾ, ਆਪਣਾ ਰੇਟ ਵੀਹ ਹਜ਼ਾਰ ਰੁਪਏ ਸੈੱਟ ਦਾ, ਪੂਰੇ ਸੈੱਟ ਦਾ।
ਅੱਛਾ,
ਪੁਰਾਣਾ ਸੈੱਟ ਸੱਤ ਹਜ਼ਾਰ ਰੁਪਏ ਦਾ ਕੱਟ ਦਾਂਗੇ। ਆਹ ਇਸ ਤਰ੍ਹਾਂ।
ਇੱਕ ਤੁਹਾਡਾ ਬਜਾਜ ਵਾਲਾ ਲਿਖਿਆ ਵਾ, ਇਹ ਵੀ ਚੱਲਦਾ ਕੰਮ?
ਹਾਂਜੀ ਹਾਂਜੀ ਬਜਾਜ ਕਾਰਡ ਤੇ ਵੀ ਜਿਹੜਾ ਕੋਈ ਮਰਜ਼ੀ ਲੈ ਲਓ ਜੀ। ਜਿਵੇਂ ਤੁਸੀਂ ਆਹ ਤੋਂ ਬੈਟਰੀ ਲੈਣੇ ਨੇਗੇ, ਇਹ ਤੁਹਾਡਾ ਵੀਹ ਹਜ਼ਾਰ ਰੁਪਏ ਤੁਹਾਨੂੰ ਪੂਰਾ ਸੈੱਟ ਦੇਵਾਂਗੇ,
ਅੱਛਾ, ਹਾਂਜੀ। ਵੀਹ ਹਜ਼ਾਰ ਚ ਬੈਟਰ ਆ ਇਨਵਰਟਰ ਨਾਲ,
ਬੈਟਰਾ ਤੇ ਇਨਵੇਟਰ ਪੂਰਾ ਸੈੱਟ ਵੀਹ ਹਜ਼ਾਰ ਦਾ ਹੈ। ਤੁਹਾਡਾ ਇਕੱਲਾ ਬੈਟਰਾ ਸੱਤ ਹਜ਼ਾਰ ਦਾ ਕੱਟ ਦਾਂਗੇ, ਤੇਰਾਂ ਹਜ਼ਾਰ ਰੁਪਏ ਨਾਲ ਲਵਾਂਗੇ।
ਤੇਰਾਂ ਹਜ਼ਾਰ ਦੇ ਵਿੱਚ ਗੱਲ ਵੀ ਵੱਡੀ ਹੋ ਜਾਣੀ ਆ।
ਹਾਂਜੀ ਹਾਂਜੀ ਹਾਂਜੀ
ਨਹੀਂ ਠੀਕ ਆ ਗੱਲ ਫਿਰ ਬਾਈ ਜੀ।
ਬਾਕੀ ਤੁਸੀਂ ਇੱਕ ਤੋਂ ਇੱਕ ਚੀਜ਼, ਜਿਹੜੀ ਚੀਜ਼ ਹੋਊ ਸਾਰੀ ਕੰਪਨੀ ਦੀ ਹੋਊਗੀ, ਰੀਜਨਲ ਹੋਊਗੀ, ਕਾਪਰ 'ਚ ਹੋਊਗੀ।
ਹੂੰ ਬਿਲਕੁਲ, ਤੁਸੀਂ ਪੁਰਾਣੇ ਬੰਦੇ ਹੋ ਮਾਰਕੀਟ ਦੇ।
ਕੋਈ ਐ ਨਹੀਂ ਹੈ ਕੂਲਰ ਤੁਸੀਂ ਮੰਨ ਲਓ ਬਾਜ਼ਾਰ ਦੇ ਵਿੱਚ ਕੋਈ ਲਈ ਜਾਂਦੇ ਨੇਗੇ, ਐਲੂਮੀਨੀਅਮ ਦੇ ਵੇਚੀ ਜਾਂਦੇ ਨੇ, ਐਲੂਮੀਨੀਅਮ ਦਾ ਕੂਲਰ ਸਾਡਾ ਕੋਈ ਨਹੀਂ ਹੋਊਗਾ, ਸਾਰਾ ਕਾਪਰ ਦਾ ਕੂਲਰ ਹੋਊਗਾ।
ਕਾਪਰ ਮਹਿੰਗਾ ਹੁੰਦਾ ਇਹ।
ਹਾਂ, ਕਾਪਰ ਮਹਿੰਗਾ ਹੁੰਦਾ, ਕਾਪਰ ਦਾ ਕੂਲਰ ਹੋਊਗਾ।
ਬਿਲਕੁਲ ਦਰਸ਼ਕੋ, ਪੁਰਾਣੇ ਬੰਦੇ ਨੇ ਮਾਰਕੀਟ ਦੇ ਵਿੱਚ, ਤੁਸੀਂ ਸੇਵਾਵਾਂ ਲੈ ਸਕਦੇ ਹੋ। ਵੀਡੀਓ ਸ਼ੇਅਰ ਵੀ ਕਰਿਓ, ਕਿਸੇ ਦਾ ਭਲਾ ਵੀ ਹੋ ਸਕਦਾ ਵਾ। ਪੁਰਾਣਾ ਸਮਾਨ ਸਾਰਾ ਚੱਕ ਲਿਆਓ, ਉਹਦੇ ਬਦਲੇ ਚੀਜ਼ਾਂ ਜਿ- ਜਿੰਨੀਆਂ ਚੀਜ਼ਾਂ ਲੈ ਕੇ ਉਨੀਆਂ ਚੀਜ਼ਾਂ ਲਿਜਾ ਸਕਦੇ ਹੋ।
ਉਹਨੇ ਚੀਜ਼ਾਂ ਲਿਆ ਸਕਦੇ ਜੀ।
ਪੰਜ ਪੰਜ ਹਜ਼ਾਰ ਕਟਾ ਕੇ ਤੇ ਤੁਸੀਂ ਲਿਜਾ ਸਕਦੇ ਹੋ। ਇਹ ਤੋਂ ਬਿਨਾਂ ਹੋਰ ਤਾਂ ਵੀ ਸ਼ੋਰੂਮ ਹੈਗਾ, ਉਦੋਂ ਵੀ ਤੁਸੀਂ ਆ ਕੇ ਵਿਜ਼ਿਟ ਕਰੋਗੇ। ਜੇ ਸਾਰੀਆਂ ਚੀਜ਼ਾਂ ਹੀ ਦਿਖਾਤੀਆਂ ਤਾਂ ਫਿਰ ਤੁਸੀਂ ਆਓਗੇ ਕਿਵੇਂ? ਆ ਕੇ ਵੀ ਦੇਖਣਾ ਬਣਦਾ, ਕਿਉਂਕਿ ਅੱਖਾਂ ਨੇ ਜੋ ਦੇਖਣਾ ਨਾ, ਅਹਿਸਾਸ ਕਰਨਾ, ਉਹ ਕਿਵੇਂ ਦੱਸਾਂਗੇ ਵੀਡੀਓ 'ਚ ਆਪਾਂ?
ਉਹ ਉਹ ਆਪਦੀ ਅੱਖਾਂ ਨਾਲ ਹੀ ਹੁੰਦਾ ਜੀ।
ਉਹ ਅੱਖਾਂ ਨਾਲ ਹੀ ਹੁੰਦਾ ਯਾਰ, ਜਦੋਂ ਕਹਿਣਾ ਯਾਰ ਆਹ ਯਾਰ ਨਰਮ ਜਿਹਾ ਵਾ, ਗੱਦੀ ਆ, ਕਿਵੇਂ ਆ, ਕੀ ਆ, ਹਨਾ, ਉਹ ਇੱਕ ਸਵਾਦ ਵੱਖਰਾ ਵਾ। ਕਾਲ ਕਰ ਲਿਓ। ਧੰਨਵਾਦ, ਮਿਹਰਬਾਨੀ।